ਜਦੋਂ ਕੋਈ ਨੌਜਵਾਨ ਆਪਣੀ ਪੜ੍ਹਾਈ ਪੂਰੀ ਕਰਕੇ ਆਪਣੇ ਪਰਿਵਾਰ ਦਾ ਸਹਾਰਾ ਬਣਨ ਦੇ ਲਈ ਆਪਣੇ ਲਈ ਰੋਜ਼ਗਾਰ ਲੱਭਦਾ ਹੈ, ਤਾਂ ਉਸ ਦੀਆਂ ਅੱਖਾਂ ਦੇ ਵਿੱਚ ਅਨੇਕਾਂ ਹੀ ਸੁਪਨੇ ਹੁੰਦੇ ਨੇ, ਪਰ ਉਸ ਦੀ ਯੋਗਤਾ ਮੁਤਾਬਿਕ ਜਦੋਂ ਉਸ ਨੂੰ ਕੋਈ ਨੌਕਰੀ ਨਹੀਂ ਮਿਲਦੀ ਤਾਂ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪੜ੍ਹੇ ਲਿਖੇ ਨੌਜਵਾਨ ਰੋਜ਼ਗਾਰ ਨਾ ਮਿਲਣ ਕਾਰਨ ਡਿਪਰੈਸ਼ਨ 'ਚ ਨਸ਼ਿਆਂ ਦੇ ਆਦੀ ਹੋ ਜਾਂਦੇ ਨੇ। ਜੇਕਰ ਮਾਪਿਆਂ ਕੋਲ ਪੈਸਾ ਹੋਵੇ ਤਾਂ ਆਪਣੇ ਵਧੀਆ ਭਵਿੱਖ ਦੇ ਲਈ ਵਿਦੇਸ਼ਾਂ ਵੱਲ ਰੁਖ ਕਰ ਲਿਆ ਜਾਂਦਾ ਹੈ, ਪਰ ਕੁਝ ਪੜ੍ਹੇ ਲਿਖੇ ਨੌਜਵਾਨ ਅਜਿਹੇ ਵੀ ਹੁੰਦੇ ਨੇ ਜੋ ਕਿ ਇਹਨਾਂ ਸਾਰੀਆਂ ਚੁਣੌਤੀਆਂ ਨੂੰ ਸਵੀਕਾਰ ਕਰਦੇ ਹੋਏ ਆਪਣੇ ਵਧੀਆ ਭਵਿੱਖ ਲਈ ਆਪਣਾ ਰਸਤਾ ਖੁਦ ਚੁਣਦੇ ਨੇ। ਜੀ ਹਾਂ, ਅਸੀਂ ਗੱਲ ਕਰਾਂਗੇ ਸਮਰਾਲਾ ਨੇੜਲੇ ਪਿੰਡ ਹਰਿਓਂ ਦੇ ਨੌਜਵਾਨ ਦੀ, ਜਿਸਨੇ ਕਿ ਇੱਕ ਅਨੋਖੀ ਮਿਸਾਲ ਪੈਦਾ ਕੀਤੀ ਹੈ। ਇਸ ਨੌਜਵਾਨ ਨੇ MA history ਦੀ ਸਿੱਖਿਆ ਪ੍ਰਾਪਤ ਕੀਤੀ ਹੈ, ਪ੍ਰਾਈਵੇਟ ਨੌਕਰੀ ਵੀ ਪ੍ਰਾਪਤ ਕੀਤੀ, ਪਰ ਸੰਤੁਸ਼ਟੀ ਨਾ ਹੋਣ ਕਾਰਨ ਇਸ ਲੜਕੇ ਨੇ ਸਮਰਾਲਾ ਵਿੱਚ ਇੱਕ ਕੁਲਚੇ ਦੀ ਰੇਹੜੀ ਲਗਾ ਲਈ ਅਤੇ ਆਪਣੇ ਬਿਜ਼ਨਸ ਨੂੰ ਵਧਾਉਣ ਦੇ ਲਈ ਇਸ ਮੁੰਡੇ ਨੇ ਆਪਣੇ ਕਾਰੋਬਾਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੱਤੀ।
ਸ਼ੁਰੂ ਤੋਂ ਹੀ ਸੀਗਾ, ਜਦੋਂ ਸਟੱਡੀ ਕਰਦੇ ਹੁੰਦੇ ਸੀਗੇ, ਕੁਲਚੇ ਖਾਂਦੇ ਹੁੰਦੇ ਸੀਗੇ ਸ਼ਹਿਰ ਦੇ ਵਿੱਚ ਸਮਰਾਲੇ 'ਚ, ਅਤੇ ਆਪਣੇ ਫਿਰ ਸੋਚਦੇ ਹੁੰਦੇ ਸੀਗੇ ਵੀ ਯਾਰ ਅੱਛਾ ਇੰਨੇ ਕੁਲਚੇ ਵਿਕਦੇ ਨੇ, ਅਤੇ ਐਸਟੀਮੇਟ ਲਾਉਂਦੇ ਹੁੰਦੇ ਸੀਗੇ ਵੀਰੇ ਵੀ ਯਾਰ ਬਹੁਤ ਪੈਸੇ ਬਣਦੇ ਆ। ਅਤੇ ਉੱਥੋਂ ਵੀਰੇ ਫਿਰ ਦਿਮਾਗ 'ਚ ਗੱਲ ਖੜਕੀ ਗਈ ਅਤੇ ਉਹ ਤੋਂ ਬਾਅਦ ਫਿਰ ਆਪ ਕਰ ਲਿਆ ਵੀਰੇ ਫਿਰ ਆਪਾਂ ਨੇ।
ਤੁਹਾਡੀ ਸਟੱਡੀ ਕਿੰਨੀ ਹੈ?
ਵੀਰੇ ਮੈਂ ਪੋਸਟ ਗ੍ਰੈਜੂਏਟ ਹਾਂ ਵੀਰੇ, MA history ਕੀਤੀ ਆ ਮੈਂ AS college ਖੰਨੇ ਤੋਂ। ਹਾਂਜੀ ਹਾਂਜੀ ਭਾਜੀ।
ਤੇ ਸਟੱਡੀ ਕਰਨ ਤੋਂ ਬਾਅਦ ਫਿਰ ਇਹ ਕਨਸੈਪਟ ਕਿਵੇਂ ਮਾਈਂਡ 'ਚ ਆਇਆ? ਕੋਈ ਜੌਬ ਅਪਲਾਈ ਨਹੀਂ ਕੀਤੀ ਕਦੇ?
ਭਾਜੀ ਅਪਲਾਈ, ਮੇਰੇ ਡੈਡੀ ਦਾ ਤਾਂ ਸੁਪਨਾ ਸੀਗਾ ਵੀ ਮੈਂ ਸਰਕਾਰੀ ਅਫਸਰ ਬਣਾ ਵੀਰੇ, ਅਤੇ ਡੈਡੀ ਫਿਰ ਵੀਰੇ ਮੇਰੇ ਐਕਸਪਾਇਰ ਹੋ ਗਏ ਸੀਗੇ 2016 ਦੇ ਵਿੱਚ, ਮੈਂ BA ਕਰ ਰਿਹਾ ਹੁੰਦਾ ਸੀਗਾ। ਅਤੇ ਉਹ ਤੋਂ ਬਾਅਦ ਭਾਜੀ ਫਿਰ ਆਪਾਂ ਨੇ ਕੀ ਕੀਤਾ, ਜਿਹੜਾ ਮੇਰਾ ਸੁਪਨਾ ਸੀਗਾ ਭਾਜੀ, ਅਤੇ ਫਿਰ ਮੈਨੂੰ ਹੌਲੀ ਹੌਲੀ ਲੱਗਿਆ ਵੀ ਮੈਂ ਜੋਬ ਕਰਨ ਲੱਗ ਗਿਆ ਸੀਗਾ ਭਾਜੀ। ਆਪਾਂ 8 ਕੁ ਮਹੀਨੇ ਲਾਏ ਸੀਗੇ ਆਪਣੇ, ਜੋਬ ਕੀਤੀ ਸੀਗੀ, ਮੈਂ ਰਿਕਵਰੀ ਕਰਦਾ ਹੁੰਦਾ ਸੀਗਾ ਵੀਰੇ, ਜਿਵੇਂ ਬਾਈਕ ਲੈ ਲੈਂਦਾ ਕੋਈ, ਉਹਦੇ ਤੋਂ ਜਦੋਂ ਕਿਸ਼ਤ ਨਹੀਂ ਮੁੜਦੀ ਤਾਂ ਰਿਕਵਰੀ ਕਰਦੇ ਹੁੰਦੇ ਸੀਗੇ। ਅਤੇ ਭਾਜੀ ਉਹਦੇ ਵਿੱਚ ਮੈਨੂੰ ਬੜੀ ਸਟਰੈਸ ਰਹਿੰਦੀ ਸੀਗੀ ਅਤੇ ਫਿਰ ਮੈਂ ਉਹ ਛੱਡਤਾ ਸੀਗਾ ਕੰਮ। ਉਹ ਤੋਂ ਬਾਅਦ ਫਿਰ ਮੈਨੂੰ ਸ਼ੁਰੂ ਤੋਂ ਥੋੜ੍ਹਾ ਜਿਹਾ ਇਹ ਵੀ ਸੀਗਾ ਕਿ ਮੈਂ ਆਪਣਾ ਕਰਨਾ ਜਦੋਂ ਵੀ ਕਰਨਾ ਹੈਗਾ। ਅਤੇ ਬਸ ਫਿਰ ਭਾਜੀ ਹੁਣ ਪਰਮਾਤਮਾ ਇੱਧਰ ਨੂੰ ਲਿਆਇਆ, ਫਿਰ ਆਪਣਾ ਵਧੀਆ ਭਰਾ ਪਿਆਰ ਦੇ ਰਹੇ ਨੇ ਚਾਰ, ਬਹੁਤ ਵਧੀਆ ਚੱਲ ਰਿਹਾ ਭਾਜੀ ਇਸ ਟਾਈਮ।
ਕਿੰਨਾ ਸਮਾਂ ਹੋ ਗਿਆ ਇਹ ਤੁਸੀਂ ਕਾਰਟ ਲਗਾਈ ਨੂੰ?
ਇਹ ਭਾਜੀ ਆਪਾਂ ਨੇ ਹਾਲੇ ਭਾਜੀ 15 ਕੁ ਦਿਨ ਹੀ ਹੋਏ ਨੇ। 15 ਦਿਨਾਂ ਦੇ ਵਿੱਚ ਪਰਮਾਤਮਾ ਨੇ ਇੰਨੀ ਕਿਰਪਾ ਕਰਤੀ ਕਿ ਜਿੰਨੀ ਮੰਨ ਲਓ ਵੀ ਸੋਚਿਆ ਸੀਗਾ ਵੀ 3 ਕੁ ਸਾਲ ਬਾਅਦ ਚੱਲ ਜੂਗਾ ਇੰਨਾ ਕੁ, ਤਾਂ ਸਾਡਾ 15 ਕੁ ਦਿਨਾਂ 'ਚ ਚੱਲ ਪਿਆ ਭਾਜੀ ਹੁਣ।
ਇਹ ਤੁਸੀਂ ਲੋਕੇਸ਼ਨ ਤੁਸੀਂ ਸ਼ਹਿਰ ਤੋਂ ਬਾਹਰ ਚੂਜ਼ ਕੀਤੀ ਆ, ਇਹ ਕਿਉਂ?
ਹਾਂਜੀ ਹਾਂਜੀ ਭਾਜੀ। ਨਹੀਂ ਭਾਜੀ, ਆਹ ਚੱਲਦੇ ਨੇ, ਚੱਲਦੇ ਨੇ ਭਾਜੀ, ਤਿੰਨ ਭਾਜੀ। ਇਹ ਭਾਜੀ ਆਪਾਂ ਨੇ ਕੀਤੀ ਆ, ਜਿਵੇਂ ਹੁਣ ਭਾਜੀ ਬਾਜ਼ਾਰ ਦੇ ਵਿੱਚ ਜ਼ਰੂਰੀ ਨਹੀਂ ਅਸੀਂ ਸਮਝਿਆ ਹੈਗਾ ਵੀ ਕਸਟਮਰ ਸਾਨੂੰ ਦੇਖ ਕੇ ਹੀ ਆਵੇ, ਹੈ ਨਾ। ਅਤੇ ਹੁਣ ਭਾਜੀ ਸੋਸ਼ਲ ਮੀਡੀਆ ਦਾ ਜ਼ਮਾਨਾ ਅਤੇ ਅਸੀਂ ਸੋਸ਼ਲ ਮੀਡੀਆ 'ਤੇ ਪੂਰੇ ਐਕਟਿਵ ਹਾਂ, ਅਤੇ ਅਸੀਂ ਵੀਡੀਓ ਪਾਈ ਸੀ, ਉਹ ਤੋਂ ਭਰਾਵਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ। ਕਿ ਆਹ ਲੋਕੇਸ਼ਨ ਭਾਜੀ ਉੱਦਾਂ ਇਹ ਲੋਕੇਸ਼ਨ ਨੂੰ ਵੀ ਕਾਫੀ 10-15 ਪਿੰਡ ਲੱਗਦੇ ਨੇ ਇੱਧਰ ਨੂੰ, ਅਤੇ ਇਹ ਆਪਣਾ ਰੋਪੜ ਨੂੰ ਜਾਂਦਾ, ਝਾੜ ਸਾਹਿਬ ਰੋਡ ਆ, ਬਹਿਲੋਲਪੁਰ ਰੋਡ ਆ ਵੀਰੇ। ਅਤੇ ਵਧੀਆ ਭਰਾ ਦੂਰੋਂ ਦੂਰੋਂ ਆ ਰਹੇ ਨੇ ਅਤੇ ਬਹੁਤ ਪਿਆਰ ਮਿਲ ਰਿਹਾ ਵੀਰੇ।
ਬਹੁਤ ਵਧੀਆ ਚੱਲ ਰਿਹਾ ਭਾਜੀ।
ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਅੱਜ ਇਸ ਨੌਜਵਾਨ ਕੋਲ ਦੂਰੋਂ ਦੂਰੋਂ ਲੋਕ ਕੁਲਚਾ ਖਾਣ ਦੇ ਲਈ ਪਹੁੰਚਦੇ ਨੇ। ਇਸ ਨੌਜਵਾਨ ਦੇ ਦੱਸਣ ਮੁਤਾਬਿਕ ਹਰ ਰੋਜ਼ 500 ਤੋਂ ਵੱਧ ਕੁਲਚੇ ਇਹ ਵੇਚ ਦਿੰਦਾ ਹੈ ਤੇ ਇਸ ਲੜਕੇ ਨੇ ਦੱਸਿਆ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਤੇ ਅੱਜ ਦੇ ਨੌਜਵਾਨਾਂ ਨੂੰ ਸੰਦੇਸ਼ ਵੀ ਦਿੱਤਾ ਕਿ ਨੌਜਵਾਨਾਂ ਨੂੰ ਕੋਈ ਨਾ ਕੋਈ ਕੰਮ ਜ਼ਰੂਰ ਕਰਨਾ ਚਾਹੀਦਾ ਹੈ। jagbani ਟੀਵੀ ਦੇ ਲਈ ਸਮਰਾਲਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ।